ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਏ ਸੀ ਆਪਾਂ, ਆਹ ਨਹਿਰ ਤੁਸੀਂ ਦੇਖ ਸਕਦੇ ਹੋ ਤੇ ਇਹ ਨਹਿਰ ਦਾ ਤੁਸੀਂ ਨਾਂ ਵੀ ਸੁਣਿਆ ਹੋਊਗਾ ਤੇ ਨਾਲੇ ਤੁਸੀਂ ਸਿੱਧੂ ਮੂਸੇਵਾਲੇ ਦਾ ਗਾਣਾ ਆਇਆ ਸੀਗਾ SYL। ਅੱਜ ਅਸੀਂ ਉਸ ਨਹਿਰ ਦੇ ਵਿੱਚ ਖੜੇ ਆਂ ਥੱਲੇ ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਪੁਲ ਦੀ ਜਿਹੜੀ ਮਿਆਦ ਹੈ ਉਹ ਵੀ ਮੁੱਕ ਗਈ, ਪਰ ਇਹ ਨਹਿਰ ਹੈ ਜਿਹੜੀ ਪੰਜਾਬ ਦੇ ਯੋਧਿਆਂ ਨੇ ਚੱਲਣ ਨਹੀਂ ਦਿੱਤੀ, ਕਿਉਂਕਿ ਪੰਜਾਬ ਦੇ ਰਾਖੇ, ਪੰਜਾਬ ਦੇ ਸਿੱਖਾਂ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ ਕਿ ਉਹਨਾਂ ਨੇ ਪੰਜਾਬ ਦਾ ਪਾਣੀ ਬਾਹਰ ਨਹੀਂ ਜਾਣ ਦਿੱਤਾ। ਪਰ ਬਹੁਤ ਜ਼ੋਰ ਲਾਇਆ ਗਿਆ ਕਿ SYL ਨਹਿਰ ਚੱਲ ਪਏ, ਪਰ ਯੋਧਿਆਂ ਨੇ ਚੱਲਣ ਨਹੀਂ ਦਿੱਤੀ। ਸਿੱਧੂ ਮੂਸੇਵਾਲੇ ਨੇ ਗਾਣਾ ਵੀ ਗਾਇਆ ਤੇ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਇਹਦੇ ਵਿੱਚ ਬਹੁਤ ਵੱਡੀ ਕੁਰਬਾਨੀ ਆ। ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਕਿ ਇਹਦੇ ਵਿੱਚ ਕਿੰਨੇ ਵੱਡੇ ਦਰਖਤ ਹੋ ਗਏ। ਅੱਗੇ ਅਸੀਂ ਜਾ ਕੇ ਦੇਖ ਕੇ ਆਏ ਹਾਂ ਕਿ ਬਹੁਤ ਵੱਡੇ ਦਰਖਤ ਨੇ ਤੇ ਸਾਰੀ ਨਹਿਰ ਦੇ ਵਿੱਚ ਦਰਖਤ ਉੱਗ ਰਹੇ ਨੇ। ਆਹ ਤੁਸੀਂ ਪੁਲ ਵੀ ਦੇਖ ਸਕਦੇ ਹੋ, ਇਹਦੀ ਮਿਆਦ ਮੁੱਕ ਗਈ, ਪਰ ਜਿਹੜੀ ਨਹਿਰ ਹੈ ਇਹ ਚੱਲਣ ਨਹੀਂ ਦਿੱਤੀ। ਜੇ ਇਹ ਕਿਤੇ ਨਹਿਰ ਚੱਲ ਪੈਂਦੀ, ਪਤਾ ਨਹੀਂ ਪੰਜਾਬ ਦਾ ਪਾਣੀ ਹੈ ਕਿੰਨਾ ਕੁ ਬਾਹਰ ਨੂੰ ਜਾਣਾ ਸੀ, ਕਿਉਂਕਿ ਪੰਜਾਬ ਨੂੰ ਖਤਮ ਕਰਨ ਦੇ ਲਈ ਰੋਜ਼ ਐਸੀਆਂ ਘਾੜਤਾਂ ਘੜੀਆਂ ਜਾਂਦੀਆਂ ਨੇ ਕਿ ਪੰਜਾਬ ਦੇ ਪਾਣੀਆਂ ਨੂੰ ਖੋਹ ਲਿਆ ਜਾਵੇ, ਪਾਣੀ ਖਤਮ ਕੀਤੇ ਜਾਣ। ਪਰ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਕੁਰਬਾਨੀ ਅੱਗੇ ਸਾਡਾ ਸਿਰ ਝੁਕਦਾ ਕਿ ਉਹ ਸੀ ਅਸਲ ਪੰਜਾਬ ਦੇ ਰਾਖੇ, ਪੰਜਾਬ ਦੇ ਯੋਧੇ। ਤੁਸੀਂ ਦੇਖ ਸਕਦੇ ਹੋ ਡੂੰਘੀ ਬਹੁਤ ਹੈ ਤੇ ਉਚਾਈ ਵੀ ਬਹੁਤ ਆ ਨਹਿਰ ਦੀ। ਜੇ ਕਿਤੇ ਇਹਦੇ ਵਿੱਚ ਪਾਣੀ ਜਾਂਦਾ ਤੇ ਸਾਡਾ ਬਹੁਤ ਪਾਣੀ ਸੀ ਜਿਹੜਾ ਪੰਜਾਬ ਦਾ ਖਤਮ ਹੋਣਾ ਸੀ। ਸੋ ਇਹ SYL ਨਹਿਰ ਹੈ ਤੇ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਬਹੁਤ ਵੱਡੀ ਕੁਰਬਾਨੀ ਹੈ ਜੀ। ਤੁਸੀਂ ਵੇਖ ਸਕਦੇ ਹੋ ਨਹਿਰ ਦੇ ਵਿੱਚ ਬਹੁਤ ਵੱਡੇ ਦਰਖਤ ਨੇ ਤੇ ਇਹ ਨਹਿਰ ਹੈ ਜਿਹੜੀ ਚੱਲਣ ਨਹੀਂ ਦਿੱਤੀ। ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ, ਕਮੈਂਟ ਕਰਿਓ। ਧੰਨਵਾਦ ਜੀ।